ਉਹ ਤੇ ਹੈ ਹੀ ਆ ਭੂਆ ਜੀ, ਮੈਂ ਵੀ ਮੰਨਦੀ ਆ, ਪਰ ਇਹ ਆ ਵੀ ਹੈ ਸਿਆਣੇ ਬਿਆਣੇ ਆ। ਕਹਿਣ ਨੂੰ ਤਾਂ ਸਾਡੇ ਕੋਲ ਬਥੇਰੀਆਂ ਗੱਲਾਂ ਹੈਗੀਆਂ ਵਾ ਵੀ ਕੀ ਨਹੀਂ ਕਹਿ ਸਕਦੇ। ਬਸ ਇਹੋ ਸ਼ਰਮ ਮਾਰਦੀ ਆ ਵੀ ਵੱਡੇ ਆ ਘਰ ਦੇ ਵਿੱਚ, ਫਿਰ ਵੀ ਸੱਸ ਦੇ ਬਰਾਬਰ ਵਾ, ਤੇ ਪਰ ਉਹਨਾਂ ਨੂੰ ਮਾੜੀ ਮੋਟੀ ਹੈ ਹੀ ਨਹੀਂ ਆ ਵੀ ਚਾਹੇ ਇਹ ਵੀ ਸਾਡੀਆਂ ਨਹੁੰਆਂ ਲੱਗਦੀਆਂ ਵਾ। ਉਹ ਤੇ ਪਤਾ ਨਹੀਂ ਕੀ ਸਾਡੇ ਕੋਲ ਦੁਸ਼ਮਣੀ ਡੇ ਆ ਕੱਢਣ।
ਇਹਨੂੰ ਏਦਾਂ ਹੀ ਰੱਖੀ, ਫੇਰ ਅਕਲ ਟਿਕਾਣੇ ਆਉਣੀ ਆ ਇਹਨਾਂ ਦੀ।
ਚੱਲ ਕੋਈ ਗੱਲ ਨਹੀਂ ਭੂਆ ਜੀ, ਤੁਸੀਂ ਫਿਰ ਉਹ ਗੱਲ ਕਰਨ ਆਏ ਜੇ ਰੁਪਿੰਦਰ ਵਾਲੀ?
ਆਹੋ, ਮੇਰੀ ਸੁਣ ਪੁੱਤ ਗੱਲ, ਕਿਸੇ ਟਾਈਮ ਉਹਦਾ ਕੋਈ ਭੈਣ ਭਰਾ ਆਇਆ ਹੁੰਦਾ ਵਾ।
ਸੰਦੀਪ, ਮੈਨੂੰ ਲੱਗਦਾ ਤੁਸੀਂ ਸਹੀ ਸੀ, ਇਹਨੂੰ ਘਰੋਂ ਕੱਢਣਾ ਹੀ ਪੈਣਾ ਵਾ।
ਅਸੀਂ ਅਸੀਂ ਤੇ ਉਦੋਂ ਘਰੋਂ ਕੱਢਣ ਲੱਗੇ ਸੀ, ਤੁਸੀਂ ਡੱਕ ਪਾਈ ਸੀ ਨਾ, ਕੋਈ ਗੱਲ ਨਹੀਂ, ਰਹਿਣ ਦੋ।
ਮੈਂ ਗਲਤੀ ਸੀ ਉਦੋਂ।
ਭੂਆ ਜੀ, ਜਦੋਂ ਹੈ ਹੀ ਨਹੀਂ ਕੁਝ ਇਹਨਾਂ ਦਾ ਇੱਥੇ ਤੇ ਜਾਣਾ ਹੀ ਪੈਣਾ ਵਾ। ਨਾਲੇ ਤੁਹਾਡੇ ਗਾੜੀ ਜੋੜੇ ਹੱਥ, ਤੁਸੀਂ ਕਪੱਤ ਨਾ ਪਾਇਆ ਕਰੋ ਸਾਡੇ ਘਰ, ਜਾਓ।
ਨੀ ਤੂੰ ਕੌਣ ਵਾ ਹੱਥ ਜੋੜਨ ਵਾਲੀ? ਖਬਰਦਾਰ ਇਹੋ ਜਿਹੀ ਗੱਲ ਕੀਤੀ ਤੇ।
ਮੇਰਾ ਵੀ ਘਰ ਵਾ।
ਤੇਰਾ ਘਰ ਵਾ, ਤੂੰ ਘਰ ਪਿੱਛੋਂ ਲੈ ਕੇ ਆਈ ਹੋਣੀ ਆ।
ਆਹੋ, ਪਿੱਛੋਂ ਹੀ ਲੈ ਕੇ ਆਈ ਆ, ਇਹੋ ਸਮਝ ਲਓ।
ਕਰਤੂਤ ਉਹਨਾਂ ਨੇ ਉਦੋਂ ਤਾਂ ਕੋਈ ਕੀਤੀ ਨਾ।